ਕਿਸ ਤਰ੍ਹਾਂ ਦੀ ਰੌਣਕਾਂ ਨੇ ਸ਼ਹਿਰ 'ਚ?
ਹੋਲੀ ਨੂੰ ਤਿਉਹਾਰ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਰੌਣਕਾਂ ਨੇ, ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਬੱਚੇ ਇਸ ਤਿਉਹਾਰ ਨੂੰ ਬਹੁਤ ਪ੍ਰੇਮ ਪਿਆਰ ਨਾਲ ਮਨਾਉਂਦੇ ਹਨ।
ਕਿਸ ਤਰ੍ਹਾਂ ਦੇ ਰੰਗ ਜ਼ਿਆਦਾ ਵਿਕ ਰਹੇ ਨੇ?
ਹਰਬਲ ਕਲਰ ਜੋ ਆਰਗੈਨਿਕ ਹੁੰਦਾ ਹੈ, ਬੱਚੇ ਉਸ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਨੇ, ਜਿਹੜਾ ਬੱਚਿਆਂ ਦੀ ਸਕਿਨ ਨੂੰ ਕੋਈ ਇਫੈਕਟ ਨਹੀਂ ਕਰਦਾ ਔਰ ਬਹੁਤ ਬੱਚੇ ਉਤਸ਼ਾਹ ਨਾਲ ਚਲਾਉਂਦੇ।
ਰਜਿੰਦਰ ਕੁਮਾਰ ਰਾਜੂ।
ਰਾਜੂ ਜੀ, ਕੀ ਕਹੋਗੇ ਜੇ ਹੋਲੀ ਦਾ ਤਿਉਹਾਰ ਤਾਂ ਮਨਾਇਆ ਜਾਂਦਾ ਤੁਹਾਡੇ ਬਾਰੇ?
ਹੋਲੀ ਦਾ ਤਿਉਹਾਰ ਅਸੀਂ ਹਰ ਸਾਲ ਦੀ ਤਰ੍ਹਾਂ ਮਾਰਵਾੜੀ ਸਮਾਜ ਵੱਲੋਂ ਆਏ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਅੱਛਾਈ ਤੇ ਬੁਰਾਈ ਦਾ ਪ੍ਰਤੀਕ ਹੈਗਾ। ਰਾਤੀ 7 ਵਜੇ ਤੋਂ ਲੈ ਕੇ 8 ਵਜੇ ਹੋਲਿਕਾ ਪੂਜਨ ਕਰਕੇ ਫਿਰ ਇਹਦਾ ਦਹਨ ਕੀਤਾ ਜਾਂਦਾ। ਉਸ ਤੋਂ ਬਾਅਦ ਅਸੀਂ ਹੋਲੀ ਧੂਮ ਧੜਾਕੇ ਨਾਲ ਖੇਡਦੇ ਹਾਂ ਤੇ ਔਰ ਰੰਗ ਗੁਲਾਲ ਨਾਲ ਬਹੁਤ ਧੂਮਧਾਮ ਨਾਲ ਮਨਾਈ ਜਾਂਦੀ।
ਲੋਕਾਂ ਨੂੰ ਕੀ ਸੰਦੇਸ਼ ਦੋਗੇ?
ਲੋਕਾਂ ਨੂੰ ਸੰਦੇਸ਼ ਦਿੰਦੇ ਆ ਵੀ ਇਹ ਗਿਲੇ ਸ਼ਿਕਵੇ ਦੂਰ ਕਰਕੇ ਪਿਆਰ ਪਿਆਰ ਕੰਨੀ ਚੱਲੋ, ਵੀ ਅੱਛਾਈ ਤੇ ਬੁਰਾਈ, ਬੁਰਾਈ ਨੂੰ ਭੁੱਲ ਕੇ ਅੱਛਾਈ ਕੰਨੀ ਚੱਲੋ।
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦਾ। ਉਸ ਤੋਂ ਬਾਅਦ ਇੱਕ ਫਿਲਮ ਵਿੱਚ ਗਾਣਾ ਦਰਸਾਇਆ ਗਿਆ, "होली के दिन रंग खिल जाते हैं, रंगों में रंग मिल जाते हैं और दुश्मन गले मिल जाते हैं।" ਇੱਕ ਇਹੋ ਜਿਹਾ ਤਿਉਹਾਰ ਹੈ, ਕਿੰਨੇ ਵੀ ਗਿਲੇ ਸ਼ਿਕਵੇ ਹੋਣ, ਕਿੰਨੀਆਂ ਵੀ ਲੜਾਈਆਂ ਹੋਣ, ਥੋੜ੍ਹਾ ਜਿਹਾ ਟਿੱਕਾ ਲਾਉਣ ਦੇ ਨਾਲ ਇੰਨਾ ਕੁ ਪਿਆਰ ਪੈ ਜਾਂਦਾ ਹੈ ਵੀ ਆਪਾਂ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ, ਹੋਲੀ ਨੂੰ ਇੰਨੇ ਖੁਸ਼ੀ ਨਾਲ ਮਨਾਓ, ਸਾਰੇ ਗਿਲੇ ਸ਼ਿਕਵੇ ਦੂਰ ਕਰ ਦਿਓ।
ਨੌਜਵਾਨਾਂ ਨੂੰ ਕੀ ਸੁਨੇਹਾ?
ਨੌਜਵਾਨਾਂ ਦਾ ਇੱਕੋ ਹੀ ਸੰਦੇਸ਼ ਹੈ, ਗੌਰਮੈਂਟਾਂ ਵੀ ਲੱਗੀਆਂ ਹੋਈਆਂ ਨੇ, ਅਸੀਂ ਵੀ ਕਹਿੰਦੇ ਹਾਂ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਮਾਂ ਪਿਓ ਦਾ ਸਾਥ ਦੇਵੋ, ਧਾਰਮਿਕ ਖਿਆਲਾਂ ਵਿੱਚ ਆਪਣਾ ਟਾਈਮ ਕੱਢੋ। ਜੈ ਸ਼੍ਰੀ ਰਾਮ।
ਮਨਾਇਆ ਜਾਂਦਾ ਇਸ ਬਾਰੇ?
ਇਹ ਮਾਰਵਾੜੀਆਂ ਪਰਿਵਾਰ ਵੱਲੋਂ ਜਿਵੇਂ ਇਹਨਾਂ ਦੀ ਰਵਾਇਤ ਚੱਲੀ ਆ ਰਹੀ ਹੈ, ਉਹ ਹਰ ਸਾਲ ਹੋਲਿਕਾ ਦਹਨ ਦਾ ਜਿਹੜਾ ਤਿਉਹਾਰ ਹੈ ਇੱਥੇ ਮਨਾਉਂਦੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤਾਈਂ ਪੂਜਾ ਕੀਤੀ ਜਾਂਦੀ ਹੈ ਔਰ ਰਾਤ ਨੂੰ 7:30 ਵਜੇ ਤੇ 8 ਵਜੇ ਦੇ ਦਰਮਿਆਨ ਜਿਹੜਾ ਹੋਲਿਕਾ ਦਹਨ ਹੈ ਉਸ ਦਾ ਕੀਤਾ ਜਾਂਦਾ ਹੈ।
ਕਿਸ ਤਰ੍ਹਾਂ ਲੱਗਦਾ ਸ਼ਹਿਰ ਦੇ ਵਿੱਚ ਕਿੰਨੀਆਂ ਕੁ ਖੁਸ਼ੀਆਂ ਨੇ?
ਸ਼ਹਿਰ ਦੇ ਵਿੱਚ ਸਿਰਫ ਧੂਰੀ ਸ਼ਹਿਰ ਦੇ ਵਿੱਚ ਮਾਰਵਾੜੀਆ ਪਰਿਵਾਰ ਵੱਲੋਂ ਇਹ ਜਿਹੜੀ ਰਵਾਇਤ ਹੈ ਇਸ ਨੂੰ ਬਰਕਰਾਰ ਰੱਖਿਆ ਗਿਆ। ਵੈਸੇ ਤਾਂ ਇਹਦਾ ਜਿਹੜਾ ਇਤਿਹਾਸਕ ਮਹੱਤਤਾ ਹੈ, ਪ੍ਰਹਲਾਦ ਜਿਹੜਾ ਭਗਤ ਸੀ, ਵਿਸ਼ਨੂੰ ਦਾ ਭਗਤ ਸੀ ਔਰ ਉਹਦੀ ਭੂਆ ਜਿਹੜੀ ਹੋਲਕਾ ਸੀ, ਉਸ ਦੇ ਮਨ ਦੇ ਵਿੱਚ ਖੋਟ ਸੀ। ਉਹ ਆਪਣੇ ਭਰਾ ਨੂੰ ਖੁਸ਼ ਕਰਨ ਦੇ ਲਈ ਪ੍ਰਹਲਾਦ ਨੂੰ ਗੋਦ ਦੇ ਵਿੱਚ ਲੈ ਕੇ ਜਦੋਂ ਉਹ ਬੈਠੀ ਤਾਂ ਪਰਮਾਤਮਾ ਦੀ ਕਿਰਪਾ ਇਸ 'ਤੇ ਹੋਈ, ਕਿਉਂਕਿ ਵਿਸ਼ਨੂੰ ਭਗਤ ਨੇ ਸੀ ਪ੍ਰਹਲਾਦ, ਉਹਦੀ ਜਿਹੜੀ ਚੁੰਨੀ ਉਹਨੂੰ ਵਰਦਾਨ ਦੇ ਵਿੱਚ ਪ੍ਰਾਪਤ ਹੋਈ ਸੀ, ਉਹ ਉੱਡ ਕੇ ਪ੍ਰਹਲਾਦ ਦੇ ਉੱਤੇ ਪੈ ਗਈ, ਹੋਲਕਾ ਜਲ ਕੇ ਰਾਖ।
प्रॉपर्टी बेचने और खरीदने के लिए संपर्क करें फेयर डील प्रॉपर्टीज।